ਉੱਥੇ ਸਬਰ ਤੇ ਸ਼ੁਕਰ ਦੇ ਕੇ ਵੀ ਨਵਾਜ਼ਿਆ। ਸਬਰ ਤੇ ਸ਼ੁਕਰ ਪੜ੍ਹਨ ਨੂੰ ਸੁਣਨ ਨੂੰ ਸ਼ਬਦ ਬੜੇ ਛੋਟੇ ਹੈ, ਪਰ ਇਹਨਾਂ ਦੇ ਭਾਵ ਬੜੇ ਗਹਿਰੇ ਹੈ। ਮਹਾਰਾਜ ਕਹਿੰਦੇ ਆ, ਸਿੱਖਾ, ਜੋ ਦਿੱਤਾ ਤੈਨੂੰ ਅਕਾਲ ਪੁਰਖ ਨੇ, ਉਹਦੇ ਲਈ ਸ਼ੁਕਰਾਨਾ ਕਰਿਆ ਕਰ ਤੇ ਨਾਲ ਸਬਰ ਵੀ ਕਰਿਆ ਕਰ। ਜਦੋਂ ਸਬਰ ਰੱਖ ਕੇ ਸ਼ੁਕਰਾਨਾ ਕਰੇਗਾ, ਮਹਾਰਾਜ ਨੇ ਖਜ਼ਾਨਿਆਂ ਦੇ ਮੂੰਹ ਜਿਹੜੇ ਆ ਤੇਰੇ ਲਈ ਖੁੱਲੇ ਰੱਖਣੇ, ਤੇਰੇ ਲਈ ਖੁੱਲੇ ਰੱਖਣੇ। ਬੰਦੇ ਦੀ ਜਿਹੜੀ ਤ੍ਰਿਸ਼ਨਾ ਹੁੰਦੀ ਹੈ ਨਾ, ਇਹ ਅੱਗ ਦੀ ਤਰ੍ਹਾਂ ਹੁੰਦੀ ਹੈ। ਅੱਗ ਦੀ ਖੁਰਾਕ ਹੁੰਦੀ ਹੈ ਬਾਲਣ। ਜੇ ਅਸੀਂ ਸੋਚੀਏ ਵੀ ਅੱਗ ਦੀ ਖੁਰਾਕ ਬਾਲਣ ਹੈ ਤੇ ਅੱਗ ਨੂੰ ਅੱਗ ਦੀ ਖੁਰਾਕ ਦੇ ਦਈਏ, ਅੱਗ ਸ਼ਾਂਤ ਹੋ ਜੂਗੀ, ਹੁੰਦੀ ਨਹੀਂ। ਜਿੰਨਾ ਬਾਲਣ ਸੁੱਟੀ ਜਾਵਾਂਗੇ, ਅੱਗ ਓਨੀ ਭੜਕਦੀ ਰਹਿੰਦੀ ਹੈ, ਓਨੇ ਹੀ ਭਾਂਬੜ ਮੱਚਦੇ ਰਹਿੰਦੇ ਹੈ, ਓਨੀ ਹੀ ਉਹ ਬਲਦੀ ਰਹਿੰਦੀ ਹੈ। ਤ੍ਰਿਸ਼ਨਾ ਵੀ ਅੱਗ ਦੀ ਤਰ੍ਹਾਂ, ਜਿੰਨਾ ਅਸੀਂ ਜ਼ਰੂਰਤਾਂ ਪੂਰੀਆਂ ਕਰਦੇ ਜਾਂਦੇ ਹਾਂ, ਓਨੀਆਂ ਵੱਧਦੀਆਂ ਜਾਂਦੀਆਂ। ਮਹਾਰਾਜ ਕਹਿੰਦੇ, ਬਿਨਾਂ ਸੰਤੋਖ ਨਹੀਂ ਕੋ ਰਾਜੈ, ਬਿਨਾਂ ਸੰਤੋਖ ਤੋਂ ਕੋਈ ਰੱਜ ਨਹੀਂ ਸਕਦਾ। ਤੇ ਸੰਤੋਖ ਜਾਂ ਸਬਰ ਇਹ ਆਉਂਦਾ ਨਾਮ ਬਾਣੀ ਦੇ ਨਾਲ। ਜਿੰਨਾ ਨਾਮ ਬਾਣੀ ਹੋਏਗਾ ਓਨਾ ਸਬਰ ਆਏਗਾ, ਜਿੰਨਾ ਸਬਰ ਆਏਗਾ ਓਨਾ ਸਿੱਖ ਸ਼ੁਕਰਾਨਾ ਵੀ ਕਰਦਾ ਹੈ, ਸ਼ੁਕਰਾਨਾ ਵੀ ਕਰਦਾ ਹੈ। ਇੱਕ ਸਤਿਗੁਰਾਂ ਨੇ ਜਿਹੜਾ ਸਾਨੂੰ ਆਦੇਸ਼ ਦਿੱਤਾ ਹੈ ਉਹ ਇਹ ਹੈ ਕਿ ਆਪਣੇ ਲਈ ਜ਼ਿੰਦਗੀ ਹਰ ਕੋਈ ਜਿਉਂਦਾ ਹੈ। ਕੀੜੇ ਮਕੌੜੇ ਵੀ ਆਪਦੇ ਲਈ ਜਿਉਂਦੇ ਹੈ, ਪਸ਼ੂ ਪੰਛੀ ਵੀ ਆਪਦੇ ਲਈ ਜਿਉਂਦੇ ਹੈ, ਜਾਨਵਰ ਵੀ ਆਪਦੇ ਲਈ ਜਿਉਂਦੇ ਹੈ। ਤੇ ਜੇ ਇਨਸਾਨ ਵੀ ਆਪਦੇ ਲਈ ਜਿਉਂਦਾ ਹੈ ਤੇ ਫਿਰ ਬਾਕੀ ਜੋਨਾਂ ਤੇ ਇਨਸਾਨ ਜੋਨ ਦੇ ਵਿੱਚ ਬਹੁਤਾ ਫਰਕ ਨਹੀਂ ਰਹਿ ਜਾਂਦਾ। ਇਨਸਾਨ ਮਨੁੱਖ ਸਹੀ ਮਾਇਨਿਆਂ ਦੇ ਵਿੱਚ ਇਨਸਾਨ ਉਦੋਂ ਹੀ ਅਖਵਾਉਣ ਦਾ ਜਾਂ ਮਨੁੱਖ ਉਦੋਂ ਹੀ ਅਖਵਾਉਣ ਦਾ ਹੱਕਦਾਰ ਹੈ ਜਦੋਂ ਉਹ ਆਪਣੇ ਲਈ ਨਾ ਜਿਉ ਕੇ ਜਾਂ ਆਪਣੇ ਲਈ ਜਿਉਣ ਦੇ ਨਾਲ ਨਾਲ ਹੋਰਾਂ ਲਈ ਵੀ ਜਿਉਂਦਾ। ਹੋਰਾਂ ਲਈ ਕਿਹਦੇ ਲਈ? ਮਨੁੱਖਤਾ ਲਈ, ਮਾਨਵਤਾ ਲਈ, ਸਮਾਜ ਲਈ, ਕੌਮ ਲਈ, ਪੰਥ ਲਈ, ਦੇਸ਼ ਲਈ। ਫਿਰ ਉਹ ਸਹੀ ਅਰਥਾਂ ਦੇ ਵਿੱਚ ਮਨੁੱਖ ਅਖਵਾਉਣ ਦਾ ਹੱਕਦਾਰ ਹੈ।
ਅੱਜ ਜਿਹੜੀ ਸਭ ਤੋਂ ਵੱਡੀ ਜ਼ਰੂਰਤ ਹੈ ਨਾ ਸਿੱਖਾਂ ਨੂੰ, ਉਹ ਕੌਮ ਲਈ ਵੀ ਜ਼ਿੰਦਗੀ ਜਿਉਣ ਦੀ ਹੈ। ਜਿੱਥੇ ਅਸੀਂ ਆਪਣੇ ਲਈ ਵਕਤ ਕੱਢਦੇ ਹਾਂ, ਆਪਣੇ ਪਰਿਵਾਰ ਲਈ ਸਮਾਂ ਕੱਢਦੇ ਹਾਂ। ਅੱਜ ਕੱਲ੍ਹ ਸਮਾਂ ਬਹੁਤ ਘੱਟ ਹੈ ਸਭ ਕੋਲੇ, ਪਰ ਫਿਰ ਵੀ ਅਸੀਂ ਸਮੇਂ ਚੋਂ ਸਮਾਂ ਆਪਣੇ ਪਰਿਵਾਰ ਲਈ ਕੱਢਦੇ ਹਾਂ, ਆਪਣੀ ਸਿਹਤ ਲਈ ਕੱਢਦੇ ਹਾਂ, ਆਪਣੇ ਸਰੀਰ ਲਈ ਕੱਢਦੇ ਹਾਂ, ਕੱਢਦੇ ਹਾਂ ਨਾ। ਤਾਂ ਉੱਥੇ ਸਾਨੂੰ ਸਮਾਂ ਜਿਹੜਾ ਇਸ ਵਕਤ ਕੌਮ ਲਈ ਵੀ ਕੱਢਣ ਦੀ ਜ਼ਰੂਰਤ ਹੈ। ਜਿਸ ਕਿਸਮ ਦੇ ਹਾਲਾਤ ਬਣੇ ਨੇ, ਇਹਨਾਂ ਹਾਲਾਤਾਂ ਦੇ ਵਿੱਚੋਂ ਅਸੀਂ ਤਾਂ ਹੀ ਬਾਹਰ ਆ ਸਕਦੇ ਹਾਂ ਜੇ ਕੱਲਾ ਕੱਲਾ ਸਿੱਖ ਜਿਹੜਾ ਹੈ ਉਹ ਆਪਣੇ ਪਰਿਵਾਰ, ਆਪਣੇ ਲਈ ਸਮਾਂ ਕੱਢਣ ਦੇ ਨਾਲ ਨਾਲ ਕੌਮ ਲਈ ਵੀ ਸਮਾਂ ਕੱਢੇ, ਕੌਮ ਲਈ ਵੀ ਵਕਤ ਕੱਢੇ। ਫਿਰ ਅਸੀਂ ਕੌਮ ਦਾ ਭਲਾ ਕਰ ਸਕਦੇ ਹਾਂ, ਸਹੀ ਅਰਥਾਂ 'ਚ ਮਨੁੱਖ ਸਿੱਖ ਅਖਵਾਉਣ ਦੇ ਹੱਕਦਾਰ ਹੋ ਸਕਦੇ ਹਾਂ। ਤੇ ਜਦੋਂ ਕੌਮ ਲਈ ਸਮਾਂ ਕੱਢਣ ਦੀ ਗੱਲ ਆਉਂਦੀ ਹੈ, ਜੇ ਉੱਥੇ ਵੀ ਅਸੀਂ ਕਹਿੰਦੇ ਹਾਂ ਸਾਡੇ ਕੋਲੇ ਤਾਂ ਜੀ ਵਕਤ ਹੀ ਨਹੀਂ ਹੈ, ਵਕਤ ਕਿਸੇ ਕੋਲੇ ਨਹੀਂ ਹੈ, ਵਕਤ ਕੱਢਣਾ ਪੈਂਦਾ ਹੈ, ਆਪਣੇ ਬੱਚਿਆਂ ਲਈ ਵਕਤ ਕੱਢਣਾ ਪੈਂਦਾ ਹੈ। ਕੱਢਦੇ ਹਾਂ ਨਾ ਅਸੀਂ, ਸਾਡੇ ਕੋਲੇ ਤਾਂ ਬੱਚਿਆਂ ਲਈ ਵੀ ਵਕਤ ਨਹੀਂ, ਪਰ ਕੱਢਦੇ ਹਾਂ, ਕਿਉਂਕਿ ਸਾਨੂੰ ਪਤਾ ਹੈ ਕਿ ਜੇ ਅਸੀਂ ਬੱਚਿਆਂ ਲਈ ਸਮਾਂ ਨਾ ਕੱਢਿਆ ਬੱਚੇ ਵਿਗੜ ਜਾਣਗੇ, ਬੱਚੇ ਹੱਥਾਂ ਚੋਂ ਬਾਹਰ ਚਲੇ ਜਾਣਗੇ, ਬੱਚੇ ਆਖੇ ਤੋਂ ਬਾਹਰ ਚਲੇ ਜਾਣਗੇ ਜੇ ਬੱਚਿਆਂ ਲਈ ਸਮਾਂ ਨਾ ਕੱਢਿਆ ਤਾਂ। ਇਵੇਂ ਸਾਧ ਸੰਗਤ ਜੀ, ਜੇ ਕੌਮ ਲਈ ਸਮਾਂ ਨਾ ਕੱਢਿਆ ਤੇ ਦੁਸ਼ਵਾਰੀਆਂ ਚੋਂ ਅਸੀਂ ਨਹੀਂ ਨਿਕਲ ਸਕਦੇ, ਮੁਸ਼ਕਲਾਂ ਚੋਂ ਅਸੀਂ ਨਹੀਂ ਨਿਕਲ ਸਕਦੇ। ਅੱਜ ਵਕਤ ਕੱਢੀਏ। ਜਦੋਂ ਕੌਮੀ ਸਮਾਗਮ ਹੁੰਦੇ ਨੇ, ਕੌਮ ਲਈ ਸਮਾਗਮ ਹੁੰਦੇ ਨੇ, ਪੰਥ ਲਈ ਸਮਾਗਮ ਹੁੰਦੇ ਨੇ, ਉਹਨਾਂ ਸਮਾਗਮਾਂ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰਨੀ ਸਿੱਖੀਏ। ਇਹ ਵਕਤ ਕੱਢਣਾ ਹੈ ਕੌਮ ਲਈ, ਪੰਥ ਲਈ। ਅਸੀਂ ਹਰ ਸਿੱਖ, ਵੈਸੇ ਗੁਰੂ ਸਾਹਿਬ ਨੇ ਹਰ ਸਿੱਖ ਨੂੰ ਪ੍ਰਚਾਰਕ ਬਣਾਇਆ, ਧਰਮ ਦਾ ਵੀ ਪ੍ਰਚਾਰਕ ਬਣਾਇਆ, ਸਿਧਾਂਤਾਂ ਦਾ ਪ੍ਰਚਾਰਕ ਬਣਾਇਆ, ਮਰਿਆਦਾ ਦਾ ਵੀ ਪ੍ਰਚਾਰਕ ਬਣਾਇਆ। ਪ੍ਰਚਾਰ ਕਰਨਾ ਕਿਸ ਦਾ ਹੈ? ਧਰਮ ਦਾ। ਧਰਮ ਦੇ ਵਿੱਚ ਕੀ ਹੁੰਦਾ ਜਿਹਦਾ ਪ੍ਰਚਾਰ ਕਰਨਾ ਹੈ? ਧਰਮ ਦੇ ਵਿੱਚ ਸਿਧਾਂਤ ਹੁੰਦੇ ਆ, ਧਰਮ ਦੇ ਵਿੱਚ ਮਰਿਆਦਾ ਹੁੰਦੀਆਂ, ਧਰਮ ਦੇ ਵਿੱਚ ਪਰੰਪਰਾਵਾਂ ਹੁੰਦੀਆਂ, ਧਰਮ ਦੇ ਵਿੱਚ ਇਤਿਹਾਸ ਹੁੰਦਾ। ਅਸੀਂ ਇਹਦਾ ਪ੍ਰਚਾਰ ਕਰਨਾ ਔਰ ਕੌਮ ਦਾ ਪ੍ਰਚਾਰ ਕਰਨਾ। ਜਦੋਂ ਅਸੀਂ ਇਕੱਲੇ ਇਕੱਲੇ ਜਿਹੜੇ ਆ ਉਹ ਪ੍ਰਚਾਰਕ ਬਣ ਗਏ ਨਾ ਸਿਧਾਂਤਾਂ ਦੇ, ਪਰੰਪਰਾਵਾਂ ਦੇ, ਮਰਿਆਦਾਵਾਂ ਦੇ, ਜੋ ਸਾਡੀ ਕੌਮ ਨਾਲ ਸੰਬੰਧਿਤ ਨੇ, ਤੇ ਫਿਰ ਸਾਨੂੰ ਮੁਸ਼ਕਲਾਂ ਦਾ, ਦੁਸ਼ਵਾਰੀਆਂ ਦਾ ਜਿਹੜਾ ਹੈ ਉਹ ਸਾਹਮਣਾ ਨਹੀਂ ਕਰਨਾ ਪਏਗਾ, ਫਿਰ ਸਾਨੂੰ ਔਖ ਨਹੀਂ ਸਹਿਣੀ ਪਏਗੀ।
ਅੱਜ ਅਸੀਂ ਆਪਣੀਆਂ ਫਸਲਾਂ ਬਚਾਉਣ ਲਈ ਯਤਨਸ਼ੀਲ ਹਾਂ ਨਾ। ਹਰ ਕਿਸਾਨ ਆਪਣੀ ਫਸਲ ਬਚਾਉਣ ਲਈ ਯਤਨਸ਼ੀਲ ਹੈ। ਕਿਉਂ? ਕਿਉਂਕਿ ਫਸਲ ਚੋਂ ਉਪਜੀਵਕਾ ਹੁੰਦੀ ਹੈ। ਜਿਵੇਂ ਜ਼ਿਮੀਂਦਾਰ ਦੀ ਉਪਜੀਵਕਾ ਫਸਲ 'ਚ ਪਈ ਹੈ, ਉਹ ਫਸਲ ਨੂੰ ਬਚਾਉਣ ਲਈ ਯਤਨ ਕਰਦਾ ਹੈ। ਦੁਕਾਨਦਾਰ ਦੀ ਉਪਜੀਵਕਾ ਜਿਹੜੀ ਹੈ ਉਹ ਦੁਕਾਨ 'ਚ ਪਈ ਹੈ, ਉਹ ਦੁਕਾਨਦਾਰੀ ਬਚਾਉਣ ਲਈ ਯਤਨ ਕਰਦਾ ਹੈ। ਇੱਕ ਦਿਹਾੜੀਦਾਰ ਮਜ਼ਦੂਰ ਦੀ ਉਪਜੀਵਕਾ ਦਿਹਾੜੀ 'ਚ ਪਈ ਹੈ, ਮਜ਼ਦੂਰੀ 'ਚ ਪਈ ਹੈ, ਉਹ ਆਪਣੀ ਦਿਹਾੜੀ ਤੇ ਮਜ਼ਦੂਰੀ ਬਚਾਉਣ ਦਾ ਯਤਨ ਕਰਦਾ ਹੈ। ਇੱਕ ਵਪਾਰੀ ਦੀ ਉਪਜੀਵਕਾ ਵਪਾਰ 'ਚ ਪਈ ਹੈ, ਉਹ ਆਪਣੇ ਵਪਾਰ ਨੂੰ ਜਿਉਂਦਾ ਰੱਖਣ ਦਾ ਯਤਨ ਕਰਦਾ ਹੈ। ਜਿਵੇਂ ਅਸੀਂ ਆਪਣੀ ਉਪਜੀਵਕਾ ਦੇ ਸਾਧਨਾਂ ਨੂੰ ਬਚਾਉਣ ਦਾ ਯਤਨ ਕਰਦੇ ਹਾਂ ਨਾ, ਉਵੇਂ ਸਾਨੂੰ ਆਪਣੀਆਂ ਨਸਲਾਂ ਵੀ ਬਚਾਉਣ ਦੀ ਬੜੀ ਵੱਡੀ ਜ਼ਰੂਰਤ ਹੈ। ਤੇ ਨਸਲਾਂ ਤਾਂ ਬਚਣਗੀਆਂ ਜੇ ਅਸੀਂ ਕੌਮੀ ਤੌਰ ਦੇ ਉੱਤੇ ਮਜ਼ਬੂਤ ਹੋਵਾਂਗੇ, ਪਰਿਵਾਰਕ ਤੌਰ ਤੇ ਵੀ ਮਜ਼ਬੂਤ ਹੋਵਾਂਗੇ ਔਰ ਕੌਮੀ ਤੌਰ ਤੇ ਵੀ ਮਜ਼ਬੂਤ ਹੋਵਾਂਗੇ। ਮਤ ਸਮਝੀਏ ਕਿ ਜੇ ਕੌਮ ਕਮਜ਼ੋਰ ਹੋ ਗਈ ਤੇ ਕੀ ਫਰਕ ਪੈਂਦਾ ਹੈ, ਅਸੀਂ ਤਾਂ ਮਜ਼ਬੂਤ ਹੈ ਨਾ, ਸਾਡੇ ਕੋਲੇ ਪੈਸੇ ਨੇ, ਸਾਡੇ ਕੋਲੇ ਸਭ ਕੁਝ ਹੈ, ਅਸੀਂ ਤਾਂ ਮਜ਼ਬੂਤ ਹੈ। ਜੇ ਕੌਮ ਕਮਜ਼ੋਰ ਹੋ ਗਈ ਹੈ ਰਾਜਨੀਤਿਕ ਤੌਰ ਤੇ, ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਕੀ ਫਰਕ ਪੈਂਦਾ? ਬੜਾ ਵੱਡਾ ਫਰਕ ਪੈਂਦਾ। ਜਿਹੜਾ ਬੰਦਾ ਕਹਿੰਦਾ ਨਾ ਮੈਂ ਮਜ਼ਬੂਤ ਹਾਂ, ਮੈਂ ਪਿੰਡ ਤੋਂ ਕੀ ਲੈਣਾ, ਜੇ ਸਾਰਾ ਪਿੰਡ ਕਮਜ਼ੋਰ ਹੋ ਰਿਹਾ ਤੇ ਮੈਨੂੰ ਤਾਂ ਨਹੀਂ ਨਾ ਕੋਈ ਫਰਕ ਪੈ ਰਿਹਾ। ਫਰਕ ਅੱਜ ਨਹੀਂ ਪੈ ਰਿਹਾ, ਲੇਕਿਨ ਭਵਿੱਖ ਦੇ ਵਿੱਚ ਪੈਂਦਾ। ਮਹਾਰਾਜ ਦੀ ਬਾਣੀ ਦੇ ਵਿੱਚ ਇੱਕ ਬਚਨ ਹੈ ਨਾ, ਪਾਤਸ਼ਾਹ ਕਹਿੰਦੇ ਪਾਰੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ। ਜੇ ਅੱਜ ਗੁਆਂਢ ਦੇ ਵਿੱਚ ਕਮਜ਼ੋਰੀ ਆ ਰਹੀ ਹੈ ਨਾ, ਕੋਈ ਮੁਸੀਬਤ ਆ ਰਹੀ ਹੈ, ਤੇ ਉਹ ਮੁਸੀਬਤ ਤੁਹਾਡੇ ਵੀ ਆ ਸਕਦੀ। ਇਸ ਕਰਕੇ ਇਹ ਨਾ ਸੋਚੋ ਕਿ ਅਸੀਂ ਤਾਂ ਮਜ਼ਬੂਤ ਹੈ, ਕੌਮ ਨੂੰ ਮਜ਼ਬੂਤ ਕਰਨ ਦੀ ਕੀ ਜ਼ਰੂਰਤ ਹੈ, ਕੌਮ ਆਪੇ ਮਜ਼ਬੂਤ ਹੋ ਜੂ। ਆਪੇ ਨਹੀਂ ਹੋਣੀ, ਉਹ ਅਸੀਂ ਕਰਨੀ ਹੈ, ਸਾਡੇ ਯੂਥ ਨੇ ਕਰਨੀ ਹੈ, ਸਾਡੇ ਨੌਜਵਾਨਾਂ ਨੇ ਕਰਨੀ ਹੈ। ਇਸ ਕਰਕੇ ਮੈਂ ਜਿੱਥੇ ਵੀ ਜਾਂਦਾ ਇਹੋ ਹੀ ਅਪੀਲ ਕਰਦਾ ਕਿ ਨੌਜਵਾਨੋ ਉੱਠੀਏ, ਆਪ ਮਜ਼ਬੂਤ ਹੋਈਏ। ਆਪ ਮਜ਼ਬੂਤ ਕਿਵੇਂ ਹੋ ਸਕਦੇ ਆ? ਨਸ਼ਿਆਂ ਤੋਂ ਰਹਿਤ ਹੋ ਕੇ, ਗੁਰਬਾਣੀ ਦੀਆਂ ਪਰੰਪਰਾਵਾਂ ਮਰਿਆਦਾਵਾਂ ਦੇ ਧਾਰਨੀ ਹੋ ਕੇ। ਤੇ ਕੌਮ ਨੂੰ ਕਿਵੇਂ ਮਜ਼ਬੂਤ ਕਰ ਸਕਦੇ ਹਾਂ? ਕੌਮ ਨੂੰ ਅਸੀਂ ਸੰਗਠਿਤ ਹੋ ਕੇ ਮਜ਼ਬੂਤ ਕਰ ਸਕਦੇ ਹਾਂ। ਅੱਜ ਕੌਮ ਲਈ ਨੌਜਵਾਨਾਂ ਨੂੰ ਸੰਗਠਨ ਹੋਣ ਦੀ ਬਹੁਤ ਵੱਡੀ ਜ਼ਰੂਰਤ ਹੈ। ਅਸੀਂ ਇੱਕ ਵੱਡੇ ਸੰਗਠਨ ਦੇ ਰੂਪ ਦੇ ਵਿੱਚ ਜਿਸ ਦਿਨ ਇਕੱਠੇ ਹੋ ਗਏ, ਫਿਰ ਸਾਨੂੰ ਕੋਈ ਵੀ ਜਿਹੜਾ ਹੈ ਉਹ ਖਤਮ ਨਹੀਂ ਕਰ ਸਕੇਗਾ। ਜਿਵੇਂ ਬੂੰਦ ਬੂੰਦ ਹੁੰਦੀ ਹੈ ਨਾ, ਬੂੰਦ ਬੂੰਦ ਮਿਲ ਕੇ ਪੂਰਾ ਸਮੁੰਦਰ ਬਣਦਾ ਹੈ, ਇਵੇਂ ਸਿੱਖ ਸਿੱਖ ਮਿਲ ਕੇ ਸੰਗਤ ਬਣਦੀ ਹੈ। ਤੇ ਜਦੋਂ ਸਾਰੀ ਸੰਗਤ ਵਿਤਕਰੇ ਬਾਜ਼ੀਆਂ ਤੋਂ ਉੱਪਰ ਉੱਠ ਕੇ ਇਕੱਠੀ ਹੋ ਜਾਂਦੀ ਹੈ ਤੇ ਪੂਰੀ ਕੌਮ ਹੋ ਜਾਂਦੀ ਹੈ। ਅੱਜ ਅਸੀਂ ਆਪਣੇ ਫਰਜ਼ ਨੂੰ ਪਹਿਚਾਣੀਏ, ਆਪਣੀਆਂ ਜ਼ਿੰਮੇਵਾਰੀਆਂ ਨੂੰ ਪਹਿਚਾਣੀਏ, ਸਾਡਾ ਲੋਕ ਵੀ ਸੁਖੀ ਹੋ ਸਕਦਾ ਹੈ, ਸਾਡਾ ਪਰਲੋਕ ਵੀ ਸੁਹੇਲਾ ਹੋ ਸਕਦਾ ਹੈ।
ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸੁਰਿੰਦਰਪਾਲ ਸਿੰਘ ਜੀ ਸੋਢੀ ਸਾਹਿਬ, ਜਿਨ੍ਹਾਂ ਨੇ ਇਸ ਨਗਰ ਦੇ ਵਿੱਚ ਚਾਰ ਦਿਨ ਦੇ ਸਮਾਗਮ ਆਯੋਜਿਤ ਕੀਤੇ। ਬਹੁਤ ਸਾਰੇ ਵਿਦਵਾਨਾਂ ਨੇ ਆ ਕੇ ਆਪ ਜੀ ਨੂੰ ਗੁਰਮਤਿ ਦੇ ਲੜ ਲਾਇਆ, ਗੁਰਬਾਣੀ ਦੀ ਪ੍ਰੇਰਣਾ ਦਿੱਤੀ। ਔਰ ਸਾਡੇ ਬਾਬਾ ਗੁਲਾਬ ਸਿੰਘ ਜੀ, ਇਹਨਾਂ ਦਾ ਸੱਦਾ ਸੀ ਕਿ ਜ਼ਰੂਰ ਹਾਜ਼ਰੀਆਂ ਭਰਨੀਆਂ, ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਹਨਾਂ ਦਾ ਵੀ ਧੰਨਵਾਦ ਕਰਦਾ। ਤੇ ਜਿੰਨੀਆਂ ਵੀ ਸਤਿਕਾਰਤ ਹਸਤੀਆਂ ਇੱਥੇ ਬੈਠੀਆਂ ਨੇ, ਆਪ ਸਾਰੀ ਸੰਗਤ ਦੇ ਸਹਿਤ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਵਾਰੀ ਫੇਰ ਇਹ ਅਪੀਲ ਕਰਦਾ ਕਿ ਨੌਜਵਾਨੋ ਸੰਗਠਿਤ ਹੋਈਏ। ਸੰਗਠਿਤ ਦਾ ਮਤਲਬ ਹੈ ਇਕੱਠੇ ਹੋਈਏ, ਇਕੱਠੇ ਹੋ ਕੇ ਇੱਕ ਵੱਡਾ ਕਾਫਲਾ ਬੰਨ੍ਹ ਕੇ, ਇੱਕ ਵੱਡਾ ਜਿਹੜਾ ਹੈ ਬੇੜਾ ਬੰਨ੍ਹ ਕੇ ਅਸੀਂ ਤੁਰੀਏ ਤੇ ਇਸ ਭਵ ਸਾਗਰ ਤੋਂ ਅਸੀਂ ਪਾਰ ਕਰ ਸਕਦੇ ਹਾਂ। ਇਹ ਸਮੁੰਦਰ ਹੈ ਇਸ ਵਕਤ, ਇਹਦੇ ਵਿੱਚ ਬਹੁਤ ਵੱਡੇ ਵੱਡੀਆਂ ਲਹਿਰਾਂ ਤੇ ਤੂਫਾਨ ਆਏ ਹੋਏ ਹੈ। ਕੱਲੇ ਕੱਲੇ ਅਸੀਂ ਇਸ ਨੂੰ ਪਾਰ ਨਹੀਂ ਕਰ ਸਕਦੇ। ਜੇ ਅਸੀਂ ਇਕੱਠੇ ਹੋ ਕੇ ਇੱਕ